ਹੋਵੇਗਾ। ਮਾਨਯੋਗ ਐਸਐਸਪੀ ਸਾਹਿਬ ਜੀ ਆ ਗਏ ਨੇ, ਤਾੜੀਆਂ ਮਾਰ ਕੇ ਮਾਰ ਕੇ ਸਵਾਗਤ ਕੀਤਾ ਜਾਵੇ। ਬਟਾਲਾ ਪੁਲਿਸ ਦਾ ਇਹ ਉਪਰਾਲਾ। ਬੈਠਣ ਦੀ ਕਿਰਪਾਲਤਾ ਕਰੋ, ਤੁਹਾਨੂੰ ਦੁਬਾਰਾ ਬੁਲਾ ਲਿਆ ਜਾਏਗਾ। ਅਗਲੇ ਦਸ ਕੁ ਜਾਣੇ ਰੁਕ ਜਾਓ, ਬਾਕੀ ਪਿੱਛੇ ਬੈਠ ਜਾਓ। ਤੁਹਾਡੀਆਂ ਕੁਰਸੀਆਂ ਤੇ ਆਣ ਕੇ ਤੁਹਾਨੂੰ ਦੇ ਦੇਣਗੇ, ਪਿੱਛੇ ਬੈਠਣ ਦੀ ਕਿਰਪਾਲਤਾ। ਸੈਮੀਨਾਰ ਕੀਤਾ ਜਾ ਰਿਹਾ ਹੈ। ਇੱਕ ਹਜ਼ਾਰ ਦੇ ਕਰੀਬ ਮੋਬਾਈਲ ਅਸੀਂ ਆਪ ਜੀ ਦੀ ਸੇਵਾ ਵਿੱਚ। ਮੋਬਾਈਲ ਦੇ ਵਿੱਚ ਬਹੁਤ ਜ਼ਿਆਦੀਆਂ ਸਾਡੀਆਂ ਯਾਦਾਂ ਜੁੜੀਆਂ ਹੁੰਦੀਆਂ ਨੇ। ਗੱਲ ਕੀਮਤ ਦੀ ਨਹੀਂ, ਹਜ਼ਾਰ ਦਾ ਜਾਂ ਕਿਸੇ ਦਾ ਡੇਢ ਲੱਖ ਦਾ ਹੈ। ਗੱਲ ਇਹ ਹੈ ਕਿ ਸਾਡੀ ਮੈਮਰੀ ਜੁੜੀ ਹੁੰਦੀ ਹੈ, ਸਾਡੀਆਂ ਯਾਦਾਂ। ਇੱਕ ਵੀਰ ਦੀ ਮਿਸਿਜ ਨੇ ਉਸ ਨੂੰ ਗਿਫਟ ਕੀਤਾ ਸੀ ਤੇ ਜਿਸ ਦਿਨ ਉਹਦਾ ਸ਼ਗਨ ਸੀ, ਉਸੇ ਦਿਨ ਹੀ ਅਸੀਂ ਸੈਮੀਨਾਰ ਕਰ ਰਹੇ ਸੀ ਤੇ ਉਹਦੀ ਖੁਸ਼ੀ ਦੀ ਹੱਦ ਕੋਈ ਜਿਹੜੀ ਸੀ। ਆਪਣੇ ਪਰਿਵਾਰ ਨੂੰ ਦੱਸਿਆ ਹੋਏਗਾ, ਕਿੰਨੀ ਖੁਸ਼ੀ ਹੋਈ ਹੋਵੇਗੀ। ਬੇਨਤੀ ਕਰਾਂਗਾ ਕਿ ਮਾਨਯੋਗ ਐਸਐਸਪੀ ਸਾਹਿਬ ਆਦਰ ਸਟੇਜ ਤੇ ਆਉਣ ਤੇ ਆਪਣੇ ਵਿਚਾਰ ਆਪ ਜੀ ਨਾਲ ਸਾਂਝੇ।
ਤੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਪੰਜਾਬੀਆਂ ਨੂੰ ਨਵੇਂ ਸਾਲ ਦੀ ਬਹੁਤ-ਬਹੁਤ ਵਧਾਈ ਦਿੰਦਾ ਤੇ ਤੁਹਾਡੇ ਸਾਰਿਆਂ ਦਾ ਵੀ ਇੱਥੇ ਆਉਣ ਤੇ ਸਵਾਗਤ ਕਰਦਾ ਹਾਂ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪਿਛਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਮੋਬਾਈਲ ਜਿਹੜੇ ਲੋਕਾਂ ਦੇ ਖੋਏ ਸੀਗੇ, ਉਹਨਾਂ ਨੂੰ ਰਿਟਰਨ ਕੀਤੇ ਹੈ ਤੇ ਅੱਜ ਵੀ ਇੱਕ ਨਵੇਂ ਸਾਲ ਦੇ ਤੋਹਫੇ ਦੀ ਤਰ੍ਹਾਂ ਅਸੀਂ ਸਾਢੇ ਤਿੰਨ ਸੌ ਦੇ ਕਰੀਬ ਮੋਬਾਈਲ ਜਿਹੜੇ ਹੈਗੇ ਆ, ਤੁਹਾਡੀਆਂ ਯਾਦਾਂ ਬਹੁਤ ਕੁਝ ਜੁੜਿਆ ਹੁੰਦਾ ਹੈ। ਇਸ ਕਰਕੇ ਮੈਂ ਬਟਾਲਾ ਪੁਲਿਸ ਦੀ ਇਹ ਬਹੁਤ ਵੱਡੀ ਪ੍ਰਾਪਤੀ ਮੰਨਦਾ। ਮੈਨੂੰ ਪਤਾ ਲੱਗਿਆ ਸੀ ਕਿ ਜਿਹੜੇ ਹੁਣ ਅਸੀਂ ਮੋਬਾਈਲ ਰਿਟਰਨ ਕਰ ਰਹੇ ਹਾਂ, ਇਹਦੀ ਕੀਮਤ ਕੁਝ ਸੱਠ ਲੱਖ ਰੁਪਏ ਦੇ ਨੇੜੇ ਹੈਗੀ ਹੈ ਤੇ ਪੂਰੇ ਸਾਲ ਦੇ ਵਿੱਚ ਤੇਰਾਂ ਸੌ ਪੰਜਾਹ ਅਸੀਂ ਮੋਬਾਈਲ ਰਿਟਰਨ ਕੀਤੇ ਹੈ, ਜਿਹਦੀ ਕੀਮਤ ਦੋ ਕਰੋੜ ਸੱਠ ਲੱਖ ਦੇ ਨੇੜੇ ਹੈਗੀ ਹੈ। ਤੇ ਮੈਂ ਇਸ ਇਵੈਂਟ ਦੇ ਨਾਲ ਨਾਲ ਤੁਹਾਨੂੰ ਜੇਲ੍ਹਾਂ ਦੇ ਵਿੱਚ ਭੇਜਿਆ ਗਿਆ ਹੈ। ਇਹਦੇ ਨਾਲ ਹੀ ਜਿਹੜੇ ਡਰੱਗ ਸਮਗਲਰ ਕੀਤੀ ਹੈਗੀ, ਇਹਦੇ ਨਾਲ ਨਾਲ ਹੀ ਜਿਹੜੇ ਇਸ ਨਸ਼ੇ ਦੀ ਦਲਦਲ ਚੋਂ ਸਾਡੇ ਨੌਜਵਾਨ ਬਾਹਰ ਆਉਣਾ ਚਾਹੁੰਦੇ ਨੇ, ਉਹਨਾਂ ਦੇ ਲਈ ਅਸੀਂ ਡੀ ਐਡਿਕਸ਼ਨ ਤੇ ਤਾਂ ਕਿ ਉਹ ਇਸ ਨਸ਼ੇ ਦੀ ਦਲਦਲ ਦੇ ਵਿੱਚੋਂ ਬਾਹਰ ਆ ਸਕਣ। ਤੇ ਮੈਂ ਅ, ਆਪਣੇ ਪੂਰੇ ਬਟਾਲਾ ਪੁਲਿਸ ਦੇ ਜੀਓ ਸਾਹਿਬਾਨ, ਐਸਐਚਓ ਸਾਹਿਬਾਨ ਵੱਲੋਂ ਤੁਹਾਨੂੰ ਸਾਰਿਆਂ ਨੂੰ ਆਸ਼ਵਾਸਨ ਦਵਾਉਂਦਾ ਕਿ ਆਉਣ ਵਾਲੇ ਸਾਲ ਦੇ ਵਿੱਚ ਵੀ ਸਾਡੀ ਬਟਾਲਾ ਪੁਲਿਸ ਇਸੇ ਤਰ੍ਹਾਂ ਮਿਹਨਤ ਕਰੇਗੀ ਤੇ ਇਸੇ ਤਰ੍ਹਾਂ ਜਿਹੜਾ ਹੈਗਾ ਨਸ਼ੇ ਦੇ ਖਿਲਾਫ ਅਸੀਂ ਲੜਦੇ ਰਹਾਂਗੇ। ਧੰਨਵਾਦ ਜੀ।
ਚਲੋ ਚਲੋ, ਸੱਤ ਨੰਬਰ ਅੱਗੇ ਚਲੋ।
ਗਿਆਰਾਂ ਤੋਂ ਵੀਹ ਤੱਕ ਅੱਗੇ ਰੈਡੀ ਰਹਿਣ ਜੀ, ਗਿਆਰਾਂ ਤੋਂ ਵੀਹ ਤੱਕ। ਅੱਠ ਮਿੰਟ, ਚਲੋ ਪਿੱਛੇ ਹੋ ਜਾਓ। ਜਲਦੀ ਆਓ ਜੀ, ਜਲਦੀ ਆ ਜਾਓ ਭੈਣਾਂ, ਆ ਜਾਓ, ਆ ਮੇਰੇ ਪਿੱਛੋਂ ਆ ਜਾਓ, ਆ ਜਾਓ। ਅੱਗੇ ਇੱਕੀ ਤੋਂ ਤੀਹ ਇੱਥੇ ਆ ਜਾਓ ਜੀ, ਅੱਗੇ ਥੱਲੇ ਸਟੇਜ ਦੇ ਥੱਲੇ ਨੀਚੇ ਆ ਜਾਓ। ਇੱਕੀ ਤੋਂ ਤੀਹ ਪਿੱਛੇ ਰੈਡੀ ਬਣਾ ਲਓ।
ਮੋਬਾਈਲ ਵੰਡੇ ਗਏ, ਕਿੰਨੇ ਮੋਬਾਈਲ ਵੰਡੇ ਗਏ, ਇਸ ਤੋਂ ਪਹਿਲਾਂ ਕਿੰਨੇ ਵੰਡੇ ਗਏ?
ਅੱਜ ਜੀ ਇਹ ਨਵੇਂ ਸਾਲ ਦੇ ਉੱਤੇ ਅਸੀਂ ਇੱਕ ਉਪਰ- ਉਪਰਾਲਾ ਕੀਤਾ ਹੈਗਾ ਬਟਾਲਾ ਪੁਲਿਸ ਨੇ। ਅੱਜ ਅਸੀਂ ਸਾਢੇ ਤਿੰਨ ਸੌ ਦੇ ਕਰਾਈ- ਕਰੀਬ ਜਿਹੜੇ ਮੋਬਾਈਲ ਹੈਗੇ ਆ, ਉਹ ਲੋਕਾਂ ਨੂੰ ਵੰਡੇ ਆ, ਜਿਹਦੀ ਇੱਕ ਕੀਮਤ ਕਰੀਬ ਸੱਤ ਲੱਖ ਦੇ ਨੇੜੇ ਹੈ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਪਿਛਲੇ ਸਾਰੇ ਸਾਲ ਦੇ ਵਿੱਚ ਅਸੀਂ ਸਾਢੇ ਤੇਰਾਂ ਸੌ ਦੇ ਨਜ਼ਦੀਕ ਜਿਹੜੇ ਮੋਬਾਈਲ ਹੈਗੇ ਆ, ਉਹ ਲੱਭ ਕੇ ਲੋਕਾਂ ਨੂੰ ਰਿਟਰਨ ਕੀਤੇ ਆ, ਜਿਹਦੀ ਕੀਮਤ ਕੁਛ ਢਾਈ ਕਰੋੜ ਦੇ ਨੇੜੇ ਆਂਦੀ ਹੈਗੀ। ਤੇ ਅਸੀਂ ਇਹਦੇ ਵਿੱਚ ਇਹ ਹੈਗਾ ਕਿ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਬਟਾਲਾ ਵਾਸੀਆਂ ਨੂੰ ਕਹਿਣਾ ਚਾਹਾਂਗਾ ਕਿ ਕਿਸੇ ਦਾ ਵੀ ਜੇ ਮੋਬਾਈਲ ਕਿਤੇ ਗਵਾਚਦਾ ਹੈਗਾ, ਤਾਂ ਜਾਂ ਤਾਂ ਉਹਦਾ ਡਿੱਬਾ ਜਾਂ ਉਹਦਾ I M E number ਹੁੰਦਾ ਇੱਕ, ਉਹ ਸਾਡੇ ਕੋਲ ਲੈ ਕੇ ਪਹੁੰਚੋ। ਤੁਸੀਂ ਇਹ ਨੰਬਰ ਜਾਂ ਤਾਂ ਥਾਣੇ ਦੇ ਵਿੱਚ ਤੁਸੀਂ ਆਪਣੀ ਕੰਪਲੇਂਟ ਦੇ ਸਕਦੇ ਹੋ ਜਾਂ ਸਾਂਝ ਕੇਂਦਰਾਂ ਦੇ ਵਿੱਚ ਆਪਣੀ ਕੰਪਲੇਂਟ ਦੇ ਸਕਦੇ ਹੋ, ਤੇ ਉਹਦੇ 'ਚ ਅਸੀਂ ਪੂਰੀ ਐਫਰਟ ਕਰਕੇ ਜਿਹੜਾ ਹੈਗਾ ਤੁਹਾਡਾ ਮੋਬਾਈਲ ਲੱਭ ਕੇ ਵਾਪਸ ਦਵਾਂਗੇ।
ਸਰ, ਤੁਹਾਡੀ ਟੀਮ ਨੇ ਪੰਜਾਬ ਪੂਰੇ ਚ ਤੇ ਲੱਭੇ, ਉਹ ਤੇ ਸਮਝ ਆ ਗਿਆ ਕਿ ਕੋਈ ਨਹੀਂ ਨੈਟਵਰਕ, ਲੇਕਿਨ ਕੁਝ ਇੱਕ ਮੋਬਾਈਲ ਐਸੇ ਵੀ ਲੋਕ ਮਿਲੇ ਜਿਹੜੇ ਵਿਦੇਸ਼ ਚ ਗਏ ਦੇ ਸੀ, ਵਿਦੇਸ਼ ਲੈ ਗਏ ਸੀ ਫੋਨ, ਉੱਥੋਂ ਵੀ ਵਾਪਸ ਮੰਗਾਏ। ਕਿੰਨਾ ਕੁ ਔਖਾ ਉਪਰਾਲਾ ਜਾਂ ਇਸ ਨਾਲ ਕਿੰਨੀ ਕੁ ਸੰਤੁਸ਼ਟੀ ਮਿਲਦੀ ਲੋਕਾਂ ਨੂੰ?
ਅ ਬਿਲਕੁਲ ਜੀ, ਇਹਦੇ ਵਿੱਚ ਜਿਹੜੀ ਸਾਡੀ ਟੀਮ ਹੈਗੀ ਹੈ, under the supervision of S P investigation ਤੇ ਡੀਐਸਪੀ ਸਿਕਿਉਰਿਟੀ ਨੇ ਬੜਾ ਹੀ ਟੀਮ ਨੇ ਐਫਰਟ ਕੀਤਾ ਹੈਗਾ। ਮੈਨੂੰ ਕੁਝ ਅਫਸਰ ਦੱਸ ਰਹੇ ਸੀਗੇ ਕਿ ਮਹਾਰਾਸ਼ਟਰ ਤੋਂ ਤੇ ਬਿਹਾਰ ਤੋਂ ਵੀ ਜਿਹੜੇ ਮੋਬਾਈਲ ਹੈਗੇ ਆ, ਅਸੀਂ ਵਾਪਸ ਲਿਆ ਕੇ ਲੋਕਾਂ ਨੂੰ ਰਿਟਰਨ ਕੀਤੇ ਹੈਗੇ ਆ। ਤੇ ਇਹ 'ਚ ਜਿਹੜੀ ਟੀਮ ਹੈ ਸਾਡੀ, ਬੜਾ ਅੱਛਾ ਕੰਮ ਕਰ ਰਹੀ ਹੈ। ਮੈਂ ਇਹਨਾਂ ਦੇ ਕੰਮ ਨੂੰ ਐਪਰੀਸ਼ੀਏਟ ਕਰਾਂਗਾ ਤੇ ਅੱਗੇ ਵੀ ਅਸੀਂ ਇਸੇ ਤਰ੍ਹਾਂ ਕੰਮ ਕਰਦੇ ਰਹਾਂਗੇ।
ਧੰਨਵਾਦ।
ਅਜੇ ਅਗਰਵਾਲ।
ਅਜੇ ਜੀ, ਕਿੱਥੇ ਫੋਨ ਗਵਾਚਾ ਸੀ ਤੇ ਅੱਜ ਜਦੋਂ ਮਿਲ ਗਿਆ ਤੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅਸੀਂ ਹੈਗੇ ਆ ਕਾਲੀ ਦੁਆਰੇ ਮੰਦਿਰ ਦੇ ਸੇਵਾਦਾਰ ਆ। ਉੱਥੇ ਸੇਵਾ ਕਰਦੇ ਪਏ ਸੀ ਤੇ ਸਾਡੇ ਸੇਵਾ ਕਰਦੇ ਕਰਦੇ ਕੋਈ ਚੁੱਕ ਕੇ ਲੈ ਗਿਆ ਸੀ ਮੋਬਾਈਲ।
ਹਾਂ,
ਤੇ ਅੱਜ ਤਿੰਨ ਮਹੀਨਿਆਂ ਬਾਅਦ ਮਾਤਾ ਰਾਣੀ ਦੇ ਆਸ਼ੀਰਵਾਦ ਨਾਲ, ਕਹਿ ਲਓ ਕਿ ਪੰਜਾਬ ਪੁਲਿਸ ਦੀ ਮਦਦ ਦੇ ਨਾਲ ਸਾਨੂੰ ਫੋਨ ਦੁਬਾਰਾ ਮਿਲਿਆ ਏ।
ਮਾਨਯੋਗ ਡੀਐਸਪੀ ਸ੍ਰੀ ਕਸਤੂਰੀ ਲਾਲ ਤੇ ਐਸਐਚਓ ਸਾਈਬਰ ਕ੍ਰਾਈਮ ਸ੍ਰੀ ਰਾਜਨ ਦੀਪ ਸਿੰਘ ਜੀ ਅਤੇ ਉਹਨਾਂ ਦਾ ਸਟਾਫ, ਜਿਨ੍ਹਾਂ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਦਿਨ ਰਾਤ ਇਹ ਸਾਰੀ ਪ੍ਰਕਿਰਿਆ ਨੂੰ
ਕੁਝ ਯਾਦਾਂ ਸਪੈਸ਼ਲ ਐਸ ਕਰਕੇ ਮੇਰੀਆਂ ਮੋਬਾਈਲ ਨਾਲ ਜੁੜੀ ਦੀਆਂ ਸੀ ਕਿ ਸਾਡੀ ਦੀਦੀ ਨੇ ਗਿਫਟ ਕੀਤਾ ਸੀ ਸਾਨੂੰ, ਤੇ ਉਹ ਗਿਫਟ ਕਰਕੇ ਮਨ ਬਹੁਤ ਪਰੇਸ਼ਾਨ ਸੀ ਕਿ ਦੀਦੀ ਨੇ ਨਵਾਂ ਮੋਬਾਈਲ ਗਿਫਟ ਕੀਤਾ ਹੈ ਤੇ ਉਹ ਚੋਰੀ ਹੋ ਗਿਆ ਹੈ, ਤੇ ਐਸ ਕਰਕੇ ਦੁੱਖ ਲੱਗਦਾ ਸੀ।
ਸਿਰੇ ਚੜਾਇਆ ਹੈ, ਸੋ ਉਹ ਹਾਜ਼ਰ ਹਨ ਸਟੇਜ ਤੇ।
ਤੇ ਹੁਣ ਬਹੁਤ ਮਨ ਖੁਸ਼ ਹੋ ਰਿਹਾ ਹੈ ਕਿ ਮਨ ਦੇ ਵਿੱਚ ਖੁਸ਼ੀ ਨਾਲ ਅਥਰੂ ਵੀ ਆ ਰਹੇ ਕਿ ਲਓ ਜੀ, ਕਿ ਦੀਦੀ ਦਾ ਦਿੱਤਾ ਗਿਫਟ ਵਾਪਸ ਮਿਲ ਗਿਆ ਹੈ।
ਧੰਨਵਾਦ। ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਸੂਬੇਦਾਰ ਕੇ ਕੇ ਸ਼ਰਮਾ।
ਅੱਛਾ ਜੀ, ਕੀ ਹੋਇਆ, ਕੀ ਕਿੱਥੇ ਗਵਾਚਾ ਸੀ?
ਇੱਥੇ ਬੱਸ ਸਟੈਂਡ ਲਾਗੇ ਬੇਟੇ ਮੇਰੇ ਦਾ, ਰਮਨਦੀਪ ਦਾ ਜੀ।
ਹਾਂ।
ਤੇ ਮੈਂ ਕਸਤੂਰੀ ਸਾਹਿਬ ਨੂੰ ਜਾ ਕੇ ਦੱਸਿਆ, ਮੈਂ ਵੀ ਸਿਗਨਲ ਡਿਪਾਰਟਮੈਂਟ ਦਾ ਹੀ ਹਾਂ ਜੀ, ਤੇ ਇਹਨਾਂ ਨੇ ਮੇਰੀ ਕਾਫੀ ਹੈਲਪ ਕੀਤੀ ਤੇ ਤਕਰੀਬਨ ਪੰਜ ਛੇ ਮਹੀਨੇ ਦੇ ਵਿੱਚ ਲੱਭ ਕੇ ਦਿੱਤਾ।
ਇੱਕ ਸੌ ਦਸ ਤੱਕ ਆ ਜਾਓ ਜੀ, ਇੱਕ ਸੌ ਦਸ ਤੱਕ, ਜੇ ਕੋਈ ਇੱਕ ਤੋਂ ਲੈ ਕੇ ਇੱਕ ਸੌ ਦਸ ਤੱਕ ਕੋਈ ਵੀ ਬੈਠਾ ਜੋ ਕਿਰਪਾ ਕਰਕੇ ਸਟੇਜ ਤੇ ਆ ਜਾਓ।
ਉਹ ਪਤਾ ਚੱਲਿਆ ਵੀ ਰਾਮ ਰਾਗ ਚ ਆ, ਤੇ ਬੜੀ ਮੁਸ਼ਕਲ ਉਹ ਆਪਣੇ ਤਰੀਕੇ ਨਾਲ ਇਹਨਾਂ ਨੇ ਉਸ ਬੰਦੇ ਨੂੰ ਬਕਾ ਕੇ ਤੇ ਉੱਥੋਂ ਉਹਨਾਂ ਨੇ ਫਿਰ ਭੇਜਿਆ ਤੇ ਮੈਨੂੰ ਫਿਰ ਮੈਸੇਜ ਆਇਆ ਵੀ ਤੁਹਾਡਾ ਮੋਬਾਈਲ ਮਿਲ ਚੁੱਕਾ ਵਾ।
ਇੱਕ ਸੌ ਗਿਆਰਾਂ ਤੋਂ ਇੱਕ ਸੌ ਵੀਹ, ਇੱਕ ਸੌ ਗਿਆਰਾਂ ਮੋਬਾਈਲ ਆਈਟਮ ਇੱਕ ਸੌ ਗਿਆਰਾਂ ਤੋਂ ਇੱਕ ਸੌ ਵੀਹ ਤੱਕ ਸੀਰੀਅਲ।
ਮੇਰਾ ਨਾਮ ਸੰਦੀਪ ਲਖਨਪਾਲ ਹੈ ਜੀ।
ਸੰਦੀਪ ਜੀ, ਕਿੱਥੇ ਗਵਾਚਿਆ ਸੀ ਫੋਨ?
ਮੇਰਾ ਫੋਨ ਸਰ ਜਲੰਧਰ ਬੱਸ ਸਟੈਂਡ ਤੇ ਗਵਾਚਾ ਸੀਗਾ ਜੀ।
ਹਾਂ।
ਅੱਜ ਇੱਕ ਸਾਲ ਇੱਕ ਮਹੀਨੇ ਬਾਅਦ ਪੰਜਾਬ ਪੁਲਿਸ ਨੇ ਲੱਭ ਕੇ ਦਿੱਤਾ। ਇਹੀ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਬਹੁਤ ਵਧੀਆ ਕੰਮ ਕੀਤਾ, ਬਹੁਤ ਖੁਸ਼ੀ।
ਕਿੰਨੀਆਂ ਕੁ ਯਾਦਾਂ ਜੁੜੀਆਂ ਨੇ ਇਹ ਫੋਨ ਨਾਲ?
ਯਾਦਾਂ ਸਰ, ਮੈਂ ਦੇਹਰਾਦੂਨ ਗਿਆ ਸੀਗਾ ਜੀ, ਸਾਰੀਆਂ ਵੀਡੀਓ ਉਹਦੇ 'ਚ ਹੀ ਪਈਆਂ, ਵੇਖਣ ਦਾ ਮੌਕਾ ਨਹੀਂ ਮਿਲਿਆ।
ਹਾਂ।
ਤੇ ਇਕੱਤੀ ਦਸੰਬਰ ਨੂੰ ਫੋਨ ਆਇਆ ਜੀ, ਤੇ ਕਾਰ ਦੇ ਵਿੱਚ ਸਪੀਕਰ ਤੇ ਨਾਲ ਮੇਰਾ ਫੋਨ ਲੱਗਾ ਦਾ ਸੀ।
ਹਾਂ।
ਸਾਡੇ ਨਿਆਣਿਆਂ ਨੇ ਬੜੀ ਖੁਸ਼ੀ ਮਨਾਈ, ਕਹਿੰਦੇ ਲਓ ਪਾਪਾ ਇੱਕ ਫੋਨ ਆ ਸਾਨੂੰ ਦੇ ਦਿਓ, ਸਾਨੂੰ ਦੇ ਦਿਓ। ਬਹੁਤ ਬਹੁਤ ਧੰਨਵਾਦੀ ਹਾਂ ਸਰ ਅਸੀਂ। ਬਹੁਤ।